ਮਾਰ, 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 ਸੱਟ ਦੇ, ਦੋ ਸੱਟ ਦੇ ਕੁੱਤੇ ਦੇ ਸਾਲੇ, ਮਾਰ। ਆਹ ਦੇਖ ਲੈ, ਆਹ ਦਿਖਾਈ ਰਵੀ ਵੀਡੀਓ 'ਚ। ਇਹ ਬੰਦਾ ਜੀ, ਆਹ ਬੰਦਾ ਲੁਹਾਰੀਆਂ ਵਾਲਾ, ਇਹਨੇ ਏਰੀਆ ਗਾਲਤਾ ਸਾਰੇ, ਬੇੜਾ ਗਰਕ ਕੀਤਾ ਪਿਆ ਆ। ਉਹ ਬਾਹਰ ਨਹੀਂ, ਗੁਰਦੁਆਰੇ ਅਨਾਊਂਸਮੈਂਟਾਂ ਕਰਾਤੀਆਂ ਸੀ ਇੰਨੀਆਂ।
ਕਰਾਂਗੇ 10 ਮਿੰਟ ਪਹਿਲਾਂ ਯਾਰ।
ਤੂੰ ਫਿਰ ਵੀ ਨਹੀਂ ਟਲਦਾ, ਫਿਰ ਵੀ ਨਹੀਂ ਟਲਦਾ ਤੂੰ।
ਫਿਰ ਵੀ ਟਲਦਾ ਯਾਰ ਤੂੰ।
ਵੀਰ ਜੀ, ਆ ਵੀਰ।
ਇਹਦੀ ਤਲਾਸ਼ੀ ਲਓ ਜੀ, ਆਹ ਵੀਡੀਓ ਚੱਲਦੀ ਹੈ, ਤਲਾਸ਼ੀ ਲਓ ਇਹਦੀ। ਆਹ ਲਾਈਟਰ ਦਿਖਾਈ ਮਾੜੀ, ਲਾਈਟਰ ਦਿਖਾਈ। ਆਹ ਦੇਖ ਲਓ, ਸਰਦਾਰ ਬੰਦਾ, ਤੂੰ ਬੀੜੀਆਂ ਪੀਨਾ ਆ? ਇੱਕ ਵਾਰ ਨਹੀਂ, ਕਈ ਵਾਰ ਸਮਝਾਤਾ ਇਹਨੂੰ ਬੰਦੇ ਦੀ ਤਰ੍ਹਾਂ। ਵਾਰਨਿੰਗ ਤੈਨੂੰ ਅਨਾਊਂਸਮੈਂਟ ਪਿੰਡ ਕਿੰਨੀ ਵਾਰ ਕਰਾਤੀ ਤੇਰੇ? ਸਮਾਨ ਆਹ ਦੇਖ ਲੈ, ਆਹ ਦਿਖਾਈ ਰਵੀ ਵੀਡੀਓ 'ਚ। ਆਹ ਇੱਧਰ ਨੂੰ ਕਰੀ, ਇੱਧਰ ਨੂੰ ਕਹੇਗਾ ਰੱਖ ਹੱਥ ਦੇ ਉੱਪਰ। ਆਹ ਦੇਖ ਲਓ ਜੀ।
ਇੱਕ ਵਾਰੀ ਮੇਰਾ ਵੀਰ ਵਾਰਨਿੰਗ ਦੇ
ਨਾ ਨਾ, ਕੋਈ ਵਾਰਨਿੰਗ, ਥਾਣੇ ਫੋਨ ਲਾ, ਮੈਂ ਕਰਦਾ ਮੁਨਸ਼ੀ ਨੂੰ ਫੋਨ।
ਕੋਈ ਵਾਰਨਿੰਗ ਵਾਰਨਿੰਗ ਨਹੀਂ।
ਭਰਾ ਬਣ ਕੇ ਮੇਰਾ ਵੀਰ ਹੁਣੇ ਜੇਲ੍ਹ।
ਨਾ, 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 ਹੈਲੋ।
ਇਹਨੂੰ ਪਤਾ ਨਹੀਂ ਹੈਗਾ।
ਗੰਦ ਪਾਇਆ ਨੇ ਜੋ ਪਿੰਡ ਦੇ ਵਿੱਚ ਇਹਨੇ। ਸਾਡੇ ਪਿੰਡ ਦੇ ਮੁੰਡੇ ਆ, ਸਰਪੰਚ ਸਾਹਿਬ ਵੀ ਆਉਂਦੇ ਆ, ਪ੍ਰਧਾਨ ਜੀ ਆ ਗਏ। ਮਾਰ, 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 ਸੱਟ ਦੇ, ਦੋ ਸੱਟ ਦੇ ਕੁੱਤੇ ਦੇ ਸਾਲੇ, ਮਾਰ, ਪੱਗ ਨਾ ਲਾ। ਆ ਫੜ ਪਰਨ, ਇਹ ਨਾ ਲਾ, ਇਹ ਨਾ ਲਾ, ਇਹ ਨਾ ਲਾ, ਇਹ ਨਾ ਲਾ, ਨਾ, ਨਾ, ਨਾ।
ਚੱਲ ਛੱਡ ਰਵੀ।
ਓ ਵੀਰ, ਇੱਕ ਵਾਰੀ, ਇੱਕ ਵਾਰੀ ਮੈਂ।
ਇੱਕ ਵਾਰ, ਇੱਕ ਵਾਰ ਨਹੀਂ, ਤੈਨੂੰ ਕਿੰਨੀ ਵਾਰ ਸਮਝਾਤਾ?
ਓ ਵੀਰ ਜੀ, ਮੇਰੀ ਗੱਲ ਸੁਣ ਅੱਗੇ।
ਤੂੰ ਬੰਦਾ ਹੀ ਨਹੀਂ ਬਣਦਾ, ਬੰਦਾ ਹੀ ਨਹੀਂ ਬਣਦਾ। ਫਿਰ ਡਾਂਗ ਫੇਰੇ ਨੇ, ਏਦਾਂ ਨਹੀਂ ਲੋਟ ਆਣਾ। ਫਿਰ ਭੈਣ ਚੋ ਚਿੱਟੇ ਵਾਲਿਆਂ ਨੇ ਗੰਦ ਪਾਇਆ ਪੰਜਾਬ ਵਿੱਚ। ਇਹਨੇ ਸੁਧਰਨਾ ਨਹੀਂ, ਇਹ ਸੁਧਰਨ ਵਾਲਾ ਨਹੀਂ ਹੈ। ਲਾਕਡਾਊਨ ਤੇ ਤਾਂ ਇਹਨੇ ਉਦੋਂ ਭਜਾਇਆ, ਹਜੇ ਵੀ ਨਹੀਂ ਟਲਦਾ ਇਹ।
ਤੂੰ ਥੋੜਾ ਜਵਾਕ ਗਾਲ ਪਿਆ ਸਾਡੇ ਏਰੀਆ 10 ਮਿੰਟ ਪਹਿਲਾਂ।
ਚਲੋ ਕੋਈ ਨਹੀਂ, ਗੁੱਸੇ ਨਾਲ ਨਹੀਂ ਇਹਨੂੰ।
ਭੈਣ ਦੀ ਲੰਨ ਤੇਰੀ ਜਮਾ ਤੇਰੀ ਦੀ।
ਤੂੰ ਚਿੱਟਾ ਸੀਗਾ ਨਾ? ਇੱਕ ਮਿੰਟ ਰਵੀ, ਇੱਕ ਮਿੰਟ, ਹੱਥੋਂ ਪਾਈ ਨਹੀਂ ਹੋਣਾ ਰਵੀ, ਰੁਕ ਜਾ ਇੱਕ ਮਿੰਟ, ਇੱਕ ਮਿੰਟ। ਮੇਰੀ ਇੱਕ ਮਿੰਟ ਗੱਲ ਸੁਣ। ਤੇਰੇ ਕੋਲੋਂ ਨਿਕਲਿਆ ਨਾ, ਇੱਕ ਮਿੰਟ ਲਵਲੀਨ, ਓਏ ਇੱਕ ਮਿੰਟ ਲਵਲੀਨ, ਇੱਕ ਮਿੰਟ। ਤੇਰੇ ਕੋਲੋਂ ਕੀ ਨਿਕਲਿਆ ਆ?
ਮੇਰਾ ਵੀਰ, ਇੱਕ ਮਿੰਟ ਮੇਰੇ ਕੋਲ।
ਨਹੀਂ, ਇੱਕ ਅੱਗ ਦੋ ਆ, ਫੜਾ।
ਫੜੀਆਂ।
ਆ ਰਵੀ ਨਾ, ਇਹਨੂੰ ਪਿੰਡ ਲੈ ਕੇ ਚੱਲੋ। ਆਹ ਦੇਖੋ, ਇਹਦੇ ਕੋਲੋਂ ਆਹ ਸਮਾਨ ਨਿਕਲਿਆ ਦੀ ਤਲਾਸ਼ੀ ਦੌਰਾਨ ਇਹਦੇ ਕੋਲੋਂ। ਰਵੀ ਨਾ, ਹੱਥੋਂ ਪਾਈ ਨਹੀਂ ਹੋਣਾ।
ਦੇਣ ਕਿਹਨੂੰ ਆਇਆ ਸੀ? ਕਿਹਨੂੰ ਦੇਣ ਆਇਆ ਸੀ?
ਕਿਹਨੂੰ ਦੇਣ? ਆਹ ਮੁੰਡੇ ਨੂੰ ਦੇਣ ਆਇਆ ਸੀਗਾ।
ਵੀ ਲਹਾਰੀਆਂ
ਕਿੱਥੇ ਦਾ?
ਮੁਬਾਰਕ ਪੜਦਾ ਯਾਰ ਇਹ।
ਤੈਨੂੰ ਦੇਣ ਆਇਆ ਸੀ।
ਤੇ ਤੈਨੂੰ ਹਾਕ ਮਾਰੀ ਇਹਨੇ ਸਾਡੇ ਸਾਹਮਣੇ।
ਮੈਂ ਵੀਰੇ।
ਲੈ ਲੈ, ਸਾਨੂੰ ਪਤਾ ਹੀ ਯਾਰ।
ਕਿਹੜਾ ਪਿੰਡ ਆ ਬਾਈ ਦਾ ਇਹਦਾ?
ਆ ਮੁਬਾਰਕਪੁਰੀ, ਮੁਬਾਰਕਪੁਰੀ ਪਿੰਡ ਆ ਇਹਦਾ।
ਪ੍ਰਧਾਨ ਜੀ, ਉਹਦਾ ਤਾਂ ਲਹਾਰੀਆਂ, ਮੇਰਾ ਤਾਂ ਹਰੇਕ ਬੰਦਾ, ਮੈਂ ਤਾਂ ਹਰੇਕ ਨੂੰ ਜਾਣਦਾ ਇੱਥੇ ਹੰਬੋਵਾਲ ਸਾਰੇ ਬੰਦਿਆਂ ਨੂੰ।
ਨਹੀਂ ਵੀਰੇ, ਮੈਂ ਇੱਕ ਵਾਰੀ ਮੈਨੂੰ ਮੇਰਾ ਵੀਰ ਮਾਫ ਕਰ।
ਯਾਰ, ਇੱਕ ਵਾਰ ਹੋ ਗਿਆ।
ਸਾਲ ਹੋ ਗਏ ਸਾਨੂੰ ਦੇਖਦੇ ਨੂੰ।
ਜੇਲ੍ਹ ਚ ਗਿਆ।
ਨਹੀਂ ਵੀਰੇ, ਮੈਂ ਦੇਖੋ, ਕਦੀ ਮੈਨੂੰ ਵਾਰਨਿੰਗ ਤੁਸੀਂ ਦਿੱਤੀ ਕਦੀ ਮੈਨੂੰ?
ਕਿੰਨੇ ਸਾਲ ਹੋ ਗਏ?
ਤੈਨੂੰ ਵਾਰਨਿੰਗ, ਅੱਛਾ, ਤੈਨੂੰ ਵਾਰਨਿੰਗ ਦਈਏ ਕੰਮ ਹੈ, ਤੂੰ ਬੰਦੇ ਮਾਰਦਾ ਫਿਰਦਾ ਆ ਚਿੱਟੇ ਨਾਲ।
ਉਹ ਮੇਰੀ ਵੀਰ
ਘਰਾਂ ਦੇ ਘਰ ਖਾਲੀ ਕਰਦੇ ਆ ਤੁਸੀਂ ਚਿੱਟੇ ਵਾਲੇ।
ਮੈਂ 1.5, 2 ਮਹੀਨੇ ਬਾਅਦ ਆਇਆ ਜੀ ਹੁਣ ਮੈਂ।
ਓ ਬੱਸ ਕਰ ਯਾਰ, ਤੈਨੂੰ ਰੋਜ਼ ਦੇਖਦੇ ਆ ਅਸੀਂ, ਅੱਜ ਤੂੰ ਸਾਡੇ ਹੱਥੇ ਚੜ੍ਹਿਆ ਆ।
ਕੱਟ ਕੇ ਆਏ ਆ, ਤੁਸੀਂ ਇਹੀ ਕੰਮ ਕਰਦੇ ਫੇਰ? ਅਜੇ ਅਕਲ ਆਈ ਹੋਣੀ? ਅਜੇ ਅਕਲ ਆਈ ਹੋਣੀ? ਚੱਲਦੇ ਆ।
ਇਹਨੂੰ ਪਿੰਡ ਲੈ ਕੇ ਚੱਲੋ, ਪਿੰਡ।
ਪਿੰਡ ਲੈ ਕੇ ਜਾਂਦੇ, ਪਿੰਡ ਲੈ।
ਪਿੰਡ ਲੈ ਕੇ ਚੱਲੋ ਇਹਨੂੰ ਪਿੰਡ।
ਕੋਈ ਨਹੀਂ, ਕੋਈ ਨਹੀਂ, ਰੁਕ, ਰੁਕ।
ਰਵੀ, ਤੂੰ ਬਸ ਗੁੱਸਾ ਨਾ ਕਰ, ਬਾਹਰ ਕਰਨਾ ਨਾ ਕਰ। ਹਾਂ।
ਸਾਲਾ ਇਹ
ਇਹਨੂੰ ਰਵੀ, ਇਹਨੂੰ ਇਹ ਪੁੱਛੋ ਵੀ ਇਹ ਹੁਣ ਦੇ ਕੇ ਕਿਹਨੂੰ ਆਇਆ, ਪੁੱਛੋ ਮਾੜਾ ਜਿਹਾ ਇਹਨੂੰ ਵੀ ਲੈ ਲਿਆ।
ਆਹ ਤੇ ਮੰਨ ਗਿਆ ਇਹ, ਕਹਿੰਦਾ ਤੇਰਾ ਨਾਂ ਲੈਂਦਾ ਬਾਈ, ਉਹ ਕਹਿੰਦਾ ਤੈਨੂੰ ਦੇਣ ਆਇਆ, ਤੇਰਾ ਨਾਂ ਲੈਂਦਾ ਉਹਦੇ। ਆਹ ਦੇ, ਕਿਉਂ ਨਾ ਦੱਸ?
ਕੀ ਗੱਲ ਆ? ਆਹ ਗੱਲ ਪਿੰਡ ਤੋਂ
ਉਹ ਵੀਰੇ, ਉਹ ਤੇਰਾ ਨਾਂ ਲਿਆ ਉਹਨੇ।
ਤੇਰਾ ਨਾਂ ਲੈਂਦਾ ਵੀਰੇ।
ਤੇਰਾ ਨਾਂ ਲਿਆ ਉਹਨੇ।
ਪ੍ਰਧਾਨ ਜੀ, ਮੈਂ ਆਇਆ ਪੰਪ ਤੋਂ ਤੇਲ ਪਵਾ ਕੇ ਵਜ਼ੀਰਕ ਤੋਂ, ਮੈਂ ਲੈਣੇ ਆ ਪੈਸੇ ਹਜ਼ਾਦਪੁਰੇ ਤੋਂ, ਮੈਂ ਤਾਂ ਉੱਧਰ ਚੱਲਿਆ ਜੀ। ਲੰਘਦਾ।
ਲੈ ਕੇ ਆਇਆ ਹੁਣ?
ਹੁਣ ਕਿਹਨੂੰ ਪਹਿਲਾਂ? ਸਾਡੇ ਪਿੰਡ ਕਿਹਦੇ? ਝੂਠ ਨਾ ਬੋਲੀ, ਤੈਨੂੰ ਦੇਖਿਆ ਅਸੀਂ।
ਸਾਰਾ ਹੀ ਅਸੀਂ ਤੇਰੇ ਮੂੰਹੋਂ
ਸਾਡੇ ਤੇਰੇ ਮੂੰਹੋਂ ਸੁਣਨਾ ਸੀ, ਤੂੰ ਸਾਡੇ ਪਿੰਡ ਕਿਹਨੂੰ ਦੇ ਕੇ ਆਇਆ?
ਵੀਰੇ ਮੈਨੂੰ ਕਹਿੰਦਾ ਸੀ।
ਹੁਣ ਤੂੰ
ਕਿੱਥੋਂ ਆਇਆ ਹੁਣ? ਪੁੱਛੀ ਕਿੱਥੋਂ ਆਇਆ?
ਤੂੰ ਸੱਚ ਬੋਲ ਲੈ।
ਕਹਿੰਦਾ ਸੀ।
ਸੱਚ ਬੋਲ ਇੱਕ ਵਾਰ।
ਡਾਂਗ ਚੱਕ ਮੇਰੇ ਕੋਲ ਫੜਾ।
ਕਿੱਧਰ ਦੇ ਗਏ ਤੂੰ? ਦੇ ਕੇ ਮੈਨੂੰ ਲੈ ਕੇ ਨਹੀਂ ਆਇਆ।
ਆਇਆ ਕਿੱਥੋਂ ਪੁੱਛ ਬਾਈ।
ਓਏ ਇੱਕ ਮਿੰਟ, ਆ ਜਾ ਬਾਈ, ਉਰੇ ਨੂੰ ਆ ਜਾ। ਕਿਹਨੂੰ ਦੇ ਕੇ ਆਇਆ ਤੂੰ ਸਾਡੇ ਪਿੰਡ ਕਿਹਨੂੰ? ਹੁਣ ਤੂੰ ਨਿਕਲਿਆ ਸਾਡੇ ਪਿੰਡੋਂ, ਤੇਰੇ ਪਿੱਛੇ ਲੱਗੇ। ਝੂਠ ਨਾ ਬੋਲ, ਸਾਡੇ ਕੋਲੋਂ ਲੰਘਿਆ ਤੂੰ।
ਜੀ ਉਹੀ ਗੱਲ।
ਤੂੰ ਕਿੱਥੋਂ ਆਇਆ ਬਾਈ ਹੁਣ? ਤੂੰ ਕਿਹਦੇ ਕੋਲੋਂ ਆਇਆ ਹੁਣ? ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ ਇਹ ਦੱਸ।
ਹੁਣ ਕਿੱਥੋਂ ਆਇਆ?
ਕਿਹਨੂੰ ਦੇ ਕੇ ਆਇਆ ਪਹਿਲਾਂ? ਕਿਹਨੂੰ?
ਸੱਚ ਬੋਲ, ਸੱਚ ਬੋਲ।
ਇਕੱਠੇ ਹੋਏ ਆ ਤਾਂ ਹੀ ਮੈਂ ਇੱਥੇ ਖੜਾ।
ਇੱਥੇ ਨਹੀਂ, ਇਸ ਤੋਂ ਪਹਿਲਾਂ।
ਵੀਰੇ, ਜਿਹੜਾ ਕੋਈ ਹੈਗਾ
ਇੱਕ ਮਿੰਟ।
ਜਦ ਤੱਕ ਸੱਚ ਦੱਸ ਕਿੱਧਰੋਂ ਆਇਆ?
ਹਾਂ, ਸੱਚ ਦੱਸ ਦੇ, ਤੈਨੂੰ ਛੱਡ ਦਾਂਗੇ, ਸੱਚ ਦੱਸ ਦੇ।
ਇੱਥੇ ਖੜਨ ਤੋਂ 10 ਮਿੰਟ ਪਹਿਲਾਂ ਕਿੱਥੋਂ ਆਇਆ? ਕਿੱਥੋਂ ਆਇਆ?
ਕਿਹਦੇ ਕੋਲੋਂ ਆਇਆ?
ਕਿੱਥੋਂ ਆਇਆ? ਕਿਹਦੇ ਕੋਲੋਂ ਆਇਆ?
ਆ ਸੁਣ ਲੈ, ਕਿਹਦੇ ਕੋਲੋਂ?
ਨੀਲਵਲ ਜੀ।
ਆ ਲੈ।
ਨਹੀਂ, ਮੈਂ ਦਿੱਤਾ ਨਹੀਂ ਵੀਰ ਜੀ ਕੁਝ ਨਹੀਂ।
ਦੇਖੋ ਲੈ ਕੇ ਜਾਂਦਾ ਕਿਹੜਾ?
ਨੀਲੂ ਨਾਲ ਤੇਰਾ ਕੀ
ਦੇਖੋ ਲੈ ਕੇ ਜਾਂਦਾ ਨਹੀਂ ਯਾਰ।
ਉਹ ਵੀਰ ਜੀ, ਮੈਨੂੰ 2 ਮਹੀਨੇ ਹੋ ਗਏ ਜੀ ਮੈਨੂੰ।
ਤੂੰ ਲੈ ਕੇ ਜਾਂਦਾ ਜਾਂਦਾ ਤੂੰ ਦੰਦਾ ਪਹਿਲਾਂ ਉਹਨੂੰ।
ਪਹਿਲਾਂ ਹਾਂ, ਮੇਰੇ ਕੋਲ
ਦੰਦਾ ਕਿਹੜਾ ਫੇਰ?
ਹੁਣ ਉਹਦੇ ਲਈ ਕਰਨ ਗਿਆ, ਹੁਣ ਕੀ ਕਰਨ ਗਿਆ ਉਹਦੇ ਕੋਲ?
ਬੁਲਾ ਵੜਿਆ ਯਾਰ ਨੰਬਰਦਾਰ ਨੂੰ, ਨਾਲੇ ਪ੍ਰਧਾਨ ਨੂੰ ਬੁਲਾ ਰਹੇ।
ਕਰਿਆ, ਪ੍ਰਧਾਨ ਨੂੰ ਬੋਲ ਕਰਿਆ ਹੋਇਆ।
ਚੁਕਾਓ ਇਹਨੂੰ, ਚੁਕਾਓ ਯਾਰ, ਐਦਾਂ ਨਹੀਂ ਗੱਲ।
ਚਲੋ ਸਾਡਾ ਗਵਾਂਢੀ ਆ, ਕੋਈ ਨਹੀਂ, ਸਾਡੀ ਦੁਸ਼ਮਣੀ ਨਹੀਂ ਸਾਡੀ।
ਉਜਾੜਿਆ ਮੈਂ ਉਹਨਾਂ ਨੇ ਏਰੀਆ ਉਜਾੜਿਆ।
ਗੱਲ ਤਾਂ ਸੁਣ।